ਦੋਸਤੋ, ਪਿਛਲੀ ਵੀਡੀਓ ਪਾਈ ਸੀ ਨਾ, ਉਹਦੇ 'ਚ ਮੈਂ ਆਖਿਆ ਸੀ ਵੀ ਜਿੱਥੇ ਮਰਜ਼ੀ ਬਹਿ ਜਾਓ, ਜੇ ਮਾਲਕ ਨੇ ਰਿਜ਼ਕ ਦੇਣਾ ਨਾ, ਦੇਣਾ ਹੀ ਹੈ। ਜਿਹਨੇ ਨੇ ਢਿੱਡ ਲਾਇਆ, ਆਮ ਤੌਰ ਦੇ ਉੱਤੇ ਆਪਾਂ ਕਹਿ ਦਿੰਦੇ ਆ ਵੀ ਉਹ ਭਰੂਗਾ ਹੀ ਭਰੂਗਾ, ਜਿਵੇਂ ਮਰਜ਼ੀ ਭਰੇ। ਤੇ ਮੇਰੀ ਪਿਛਲੀ ਵੀਡੀਓ ਤੇ ਕਮੈਂਟ ਕੀਤਾ ਇੱਕ ਬਾਈ ਨੇ, ਮੈਨੂੰ ਪਰਸਨਲ ਇਨਬਾਕਸ 'ਚ ਵੀ ਸਵਾਲ ਕੀਤਾ, ਕਹਿੰਦਾ ਬਾਈ ਇਹਦਾ ਕੀ ਮਤਲਬ ਹੈ ਵੀ ਆਪਾਂ ਬੈਠੇ ਰਹੀਏ, ਵਿਹਲੇ ਬੈਠੇ ਰਹੀਏ, ਕੋਈ ਚੱਕਰ ਨਹੀਂਗਾ। ਮੇਰੇ ਗੱਲ ਯਾਦ ਆ ਗਈ, ਮੈਂ ਕਿਹਾ ਆਪਾਂ ਜ਼ਿਆਦਾਤਰ ਬੰਦੇ ਗਧੇ ਹੀ ਕਿਉਂ ਬਣਦੇ ਆ, ਹਾਥੀ ਕਿਉਂ ਨਹੀਂ ਬਣਦੇ? ਹੁਣ ਤੁਸੀਂ ਸੋਚੋਗੇ ਵੀ ਗਧੇ ਤੇ ਹਾਥੀ ਕਿਵੇਂ ਆ ਗਏ ਵਿੱਚ। ਇੱਕ ਕਹਾਣੀ ਸੁਣਾਉਣਾ ਛੋਟੀ ਜੀ, ਜਿਹੜੇ ਵੀਰ ਸਾਡੇ ਗਧੇ ਬਣਨਾ ਚਾਹੁੰਦੇ ਆ ਨਾ, ਉਹਨਾਂ ਵਾਸਤੇ ਇੱਕ ਕਹਾਣੀ ਹੈਗੀ ਹੈ ਕਿ ਇੱਕ ਵਾਰੀ ਨਾ ਇੱਕ ਬੰਦਾ ਹੁੰਦਾ ਮੇਰੇ ਵਰਗਾ, ਤੇ ਉਹ ਜੰਗਲ ਵੱਲ ਤੁਰਿਆ ਜਾਂਦਾ ਹੁੰਦਾ ਹੈਗਾ, ਜਾਂਦਾ ਹੁੰਦਾ ਕਿ ਉਹਦੇ ਦਿਮਾਗ 'ਚ ਮੇਰੇ ਵਰਗੀ ਕਹਾਣੀ ਸੁਣ ਲਈ, ਉਹਦੇ ਦਿਮਾਗ 'ਚ ਐਂ ਹੁੰਦਾ ਹੁੰਦਾ ਵੀ ਯਾਰ ਵੀ ਆਪਾਂ ਨੂੰ ਰੱਬ ਹੈਗਾ, ਰੋਜੀ ਰੋਟੀ ਆਪੇ ਦੇਊਗਾ, ਜੇ ਰੱਬ ਹੈਗਾ ਤਾਂ ਦੇ ਦਊਗਾ। ਉਹ ਤੁਰਿਆ ਜਾਂਦਾ ਹੁੰਦਾ, ਜਾ ਕੇ ਦੇਖਦਾ ਵੀ ਇੱਕ ਗਧਾ ਨਾ ਦਰਖਤ ਦੇ ਥੱਲੇ ਬੈਠਾ ਹੁੰਦਾ ਹੈਗਾ, ਉਹਦੀ ਲੱਤ ਟੁੱਟੀ ਵੀ ਹੁੰਦੀ ਹੈਗੀ ਹੈ। ਤੇ ਜਦੋਂ ਐਂ ਦੇਖਦਾ ਹੈਗਾ, ਕਹਿੰਦਾ ਯਾਰ ਕਮਾਲ ਦੀ ਗੱਲ ਹੈ ਕਿ ਵੀ ਭੁੱਖਣ ਭਾਣਾ ਹੋਊਗਾ ਵਿਚਾਰਾ, ਉਹਦੇ ਦਿਮਾਗ 'ਚ ਸਵਾਲ ਤਾਂ ਆਉਂਦਾ, ਪਰ ਇੰਨੇ ਨੂੰ ਦੇਖਦਾ ਵੀ ਇੱਕ ਹਾਥੀ ਤੁਰਿਆ ਆਉਂਦਾ ਹੁੰਦਾ। ਉਹ ਸੋਚਦਾ ਵੀ ਪਤਾ ਨਹੀਂ ਕੀ ਕਰੂਗਾ। ਹਾਥੀ ਦੇ ਸੁੰਡ ਦੇ ਵਿੱਚ ਵਾਹਵਾ ਸਾਰੇ ਉਹਦੇ ਖਾਣ ਪੀਣ ਦਾ ਸਮਾਨ ਹੁੰਦਾ ਹੈਗਾ, ਤਾਂ ਉਹ ਕੀ ਕਰਦਾ, ਲਿਆ ਕੇ ਗਧੇ ਦੇ ਪੈਰਾਂ 'ਚ ਰੱਖ ਦਿੰਦਾ ਹੈਗਾ, ਗਧਾ ਖਾ ਲੈਂਦਾ ਹੈਗਾ। ਬੰਦਾ ਸੋਚਦਾ ਯਾਰ ਦੇਖੀ ਵਾਕਈ ਯਾਰ ਵੀ ਕਿਆ ਬਾਤ ਹੈ, ਵੀ ਕਰਾਮਾਤ ਹੈਗੀ ਆ ਰੱਬ ਦੀ, ਵੀ ਦੇਖੋ ਭੁੱਖਿਆਂ ਨੂੰ ਵੀ ਦਿੰਦਾ ਖਾਣ ਨੂੰ, ਜਿੱਥੇ ਮਰਜ਼ੀ ਹੈ, ਚਾਹੇ ਜੰਗਲਾਂ 'ਚ ਬੈਠਾ। ਉਹ ਵੀ ਧਿਆਨ ਲੈਂਦਾ, ਕਹਿੰਦਾ ਲੈ ਵੀ ਮਣਾ ਆਪਾਂ ਵੀ ਅੱਜ ਤੋਂ ਬਾਅਦ ਜ਼ਿੰਦਗੀ 'ਚ ਕੁਛ ਨਹੀਂ ਕਰਨਾ, ਆਪਾਂ ਇੱਥੇ ਚੁੱਪ ਕਰਕੇ ਲੱਤ ਤੇ ਲੱਤ ਧਰ ਕੇ ਬੈਠਣਾ ਤੇ ਰੱਬ ਜੇ ਹੋਇਆ ਤਾਂ ਆਪੇ ਦੇਊਗਾ। ਸੋ ਭਾਈ ਜਿੱਦ ਫੜ ਲੈਂਦਾ, ਬਹਿ ਜਾਂਦਾ। ਸੱਤ ਦਿਨ ਟੱਪ ਜਾਂਦੇ ਆ, ਦਸ ਦਿਨ ਟੱਪ ਜਾਂਦੇ ਆ, ਮਹੀਨਾ ਟੱਪ ਜਾਂਦਾ, ਜਮਾਂ ਐਨ ਜਦੋਂ ਨਿਹਾਤ ਹੋ ਜਾਂਦਾ ਪਿਆ ਹੁੰਦਾ, ਇੱਕ ਫਕੀਰ ਲੰਘਦਾ ਹੁੰਦਾ ਜੰਗਲ ਵਿੱਚ ਦੀ। ਫਕੀਰ ਉਹਨੂੰ ਐ ਪੁੱਛਦਾ, ਕਹਿੰਦਾ ਵੀ ਹਾਂ, ਉਹਨੂੰ ਪੁੱਛਦਾ ਵੀ ਹਾਂ ਵੀ ਜਵਾਨਾ ਹਾਂ ਪਿਆ, ਉਹ ਬੇਹੋਸ਼ ਜਿਹਾ ਹੋਇਆ ਪਿਆ ਹੁੰਦਾ ਭੁੱਖ ਨਾਲ, ਤੇ ਪਾਣੀ ਪੂਣੀ ਪਿਆਉਂਦਾ ਉਹਨੂੰ, ਤੇ ਫਿਰ ਉਹ ਦੱਸਦਾ ਸਾਰੀ ਗੱਲ, ਕਹਿੰਦਾ ਵੀ ਆਹ ਗੱਲ ਹੈਗੀ ਐਂ ਕਰਕੇ, ਤੇ ਮੈਂ ਜਦੋਂ ਜੰਗਲ ਵਿੱਚ ਦੀ ਸੀਗਾ ਤਾਂ ਮੈਂ ਦੇਖਿਆ ਵੀ ਐਂ ਗਧਾ ਸੀਗਾ ਤੇ ਇੱਕ ਹਾਥੀ ਉਹਨੂੰ ਲਿਆ ਕੇ ਖਵਾਈ ਜਾਂਦਾ ਸੀ। ਮੈਂ ਸੋਚਿਆ ਵੀ ਜੇ ਰੱਬ ਦੀ ਕਰਾਮਾਤ ਇਹ ਹੈ ਤਾਂ ਮੇਰੇ ਤੇ ਵੀ ਹੋ ਸਕਦੀ ਹੈ, ਵੀ ਰੱਬ ਜੇ ਜਾਨਵਰ ਨੂੰ ਦੇ ਸਕਦਾ, ਮੈਂ ਤਾਂ ਫਿਰ ਵੀ ਮਨੁੱਖੀ ਜੀਵਨ ਦੇ ਵਿੱਚ ਹੈਗਾ। ਤੇ ਕਹਿੰਦਾ ਮੈਂ ਉਹ ਗਧੇ ਨੂੰ ਦੇਖ ਕੇ ਤੇ ਮੈਂ ਆਪਦਾ ਬਹਿ ਗਿਆ, ਤੇ ਮੈਨੂੰ ਰੱਬ ਨੇ ਦਿੱਤਾ ਹੀ ਨਹੀਂ। ਕਹਿੰਦਾ ਯਾਰ ਰੱਬ ਐਡਾ ਮਾੜਾ ਯਾਰ। ਮੁੜ ਕੇ ਫਕੀਰ ਕਹਿੰਦਾ ਉਹ ਭਲਿਆ ਲੋਕਾਂ, ਤੇਰੀ ਸੋਚ ਨੂੰ ਸਲਾਮ ਹੈ। ਉਹ ਕਹਿੰਦਾ ਕਿਵੇਂ ਬਾਬਾ? ਕਹਿੰਦਾ ਤੂੰ ਇਹੀ ਕਿਉਂ ਸੋਚਿਆ ਵੀ ਮੈਂ ਗਧਾ ਬਣਨਾ, ਤੂੰ ਇਹ ਕਿਉਂ ਨਹੀਂ ਸੋਚਿਆ ਵੀ ਮੈਂ ਹਾਥੀ ਬਣਨਾ? ਵੀ ਤੂੰ ਕਿਸੇ ਦਾ ਢਿੱਡ ਭਰ ਉੱਠ ਕੇ, ਤੂੰ ਇਹ ਕਿਉਂ ਸੋਚਦਾ ਵੀ ਕੋਈ ਮੇਰਾ ਢਿੱਡ ਭਰੇ? ਸੋ ਦੋਸਤੋ, ਇਹੀ ਚੀਜ਼ ਆਪਣੇ ਨਾਲ ਜ਼ਿੰਦਗੀ 'ਚ ਹੁੰਦੀ ਹੈ। ਠੀਕ ਹੈ, ਰੱਬ ਦੇਊਗਾ, ਹੋ ਸਕਦਾ ਰੱਬ ਕਿਸੇ ਦੇ ਕਰਮਾਂ ਦਾ ਆਪਾਂ ਨੂੰ ਦਿੰਦਾ ਹੋਵੇ। ਕਈ ਵਾਰੀ ਆਪਾਂ ਸੱਚੀਆਂ ਨੀਤਾਂ ਨਾਲ ਕੋਈ ਚੀਜ਼ ਲੈ ਕੇ ਚੱਲਦੇ ਆ ਨਾ, ਉਹ ਰੱਬ ਆਪੇ ਰਾਹ ਬਣਾਉਂਦਾ ਹੈਗਾ। ਸੋ ਕਦੇ ਵੀ ਹੱਥ ਤੇ ਹੱਥ ਧਰ ਕੇ ਨਾ ਬੈਠੋ, ਕੰਮ ਕਰਦੇ ਰਹੋ, ਕੋਈ ਕਰਦੇ ਰਹੋ, ਰੱਬ ਆਪੇ ਦਿੰਦਾ ਰਹੂਗਾ। ਜੇ ਚੰਗੇ ਕਾਰਜ ਨੂੰ ਤਾਂ ਮੈਨੂੰ ਲੱਗਦਾ ਤੁਹਾਨੂੰ ਲੱਖਾਂ ਵੀ ਜੁੜ ਸਕਦੇ ਆ, ਤੇ ਮਾੜੇ ਕਾਰਜ ਨੂੰ ਹੋ ਸਕਦਾ ਤੁਹਾਨੂੰ ਸੌ ਵੀ ਨਾ ਜੁੜੇ। ਸੋ ਬੇਨਤੀ ਹੈ, ਸਿੱਧੀ ਨੀਤ, ਸਾਫ਼ ਨੀਤ ਦੇ ਨਾਲ ਲੱਗੇ ਰਹੋ, ਰੱਬ ਆਪੇ ਦਿੰਦਾ।